ਸਾਡੀ ਭੈਣ ਜੇਰੇ ਇਲਾਜ ਆ ਤੇ waheguru ਕਿਰਪਾ ਕਰਨ ਸੱਚੇ ਪਾਤਸ਼ਾਹ ਵੀ ਇਹ ਆਪਣੇ ਯੋਗੀ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਜਾਵੇ। ਉੱਥੇ ਤੱਕ ਕਿਵੇਂ ਰੁੜ-ਰੁੜ ਕੇ, ਰੇਂਗ-ਰੇਂਗ ਕੇ ਕਿੱਦਾਂ ਇਹ ਭੈਣ ਜੀਵਨ ਕੱਟ ਰਹੇ ਸੀ। ਕੀ ਨਾਮ ਮੇਰੀ ਭੈਣ ਦਾ? ਮੋਹਣੀ। ਮੋਹਣੀ ਭੈਣ ਨੂੰ ਫਿਰ ਵੀ ਆਪਣਿਆਂ ਦੇ ਖੂਨ ਦੀ, ਆਪਣੇ ਪਿਆਰ ਦੀ, ਭੈਣਾਂ ਦੇ ਭਰਾਵਾਂ ਦੇ ਪਿਆਰ ਦੀ ਖਿੱਚ ਆ ਜਿਹੜੀ ਉਹ ਹੋ ਰਹੀ ਆ ਤੇ ਭੈਣ ਅੱਗੇ ਨਾਲੋਂ ਠੀਕ ਵੀ ਹੋ ਰਹੀ ਆ, ਫਿਜ਼ੀਓਥੈਰੇਪੀ ਵੀ ਹੁੰਦੀ ਆ ਇਹਦੀ। ਪਰ ਕੁਛ ਕਰਮਾਂ ਦਾ ਐਸਾ ਗੇੜਾ, ਭੈਣ ਸੀ ਜਿਹੜੀ ਇਹਨਾਂ ਦੀ ਉਹ ਵੀ ਚੱਲ ਵਸੀ, ਮਾਂ ਸੀ ਜਿਹੜੀ ਉਹ ਵੀ ਚੱਲ ਵਸੀ, ਬਾਪ ਸੀ ਜਿਹੜਾ ਉਹ ਵੀ ਚੱਲ ਵਸਿਆ। ਕੋਈ ਮਾਮਾ, ਚਾਚਾ, ਤਾਇਆ, ਭੂਆ, ਮਾਸੀਆਂ, ਇਹ ਤਾਂ ਤੁਹਾਨੂੰ ਪਤਾ ਹੀ ਆ, ਇਹ ਰਿਸ਼ਤੇ ਤਾਂ ਅੱਜ ਕੱਲ੍ਹ ਮੈਟਰ ਹੀ ਨਹੀਂ ਕਰਦੇ, ਗਿਣਤੀ 'ਚ ਵੀ ਨਹੀਂ ਆਉਂਦੇ ਇਹ ਰਿਸ਼ਤੇ ਤਾਂ। ਪਰ ਅਸੀਂ ਇਸ ਭੈਣ ਦੇ ਭਰਾ ਬਣ ਸਕੀਏ, waheguru ਜੀ ਹਿੰਮਤ ਬਖਸ਼ਣ ਸਾਨੂੰ ਵੀ ਤੇ ਮੋਹਣੀ ਭੈਣ ਠੀਕ ਹੋ ਸਕੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਣੇ।
ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਆ। ਪਹਿਲਾਂ ਤਾਂ ਮੈਂ ਤੁਰ ਫਿਰ ਲੈਂਦੀ ਸੀ, ਹੁਣ ਮੇਰੇ ਤੋਂ ਉੱਠ ਬਹਿ ਨਹੀਂ ਹੁੰਦਾ ਉਹਦੇ ਵਾਸਤੇ। ਬਹੁਤ ਜ਼ਿਆਦਾ ਭਾਰ ਵੀ ਹੈ। ਪਹਿਲਾਂ ਮੇਰੀ ਭੈਣ ਦੇਖਭਾਲ ਕਰਦੀ ਸੀ, ਹੁਣ ਮੇਰੇ ਕੋਲ ਕੋਈ ਨਹੀਂ ਆਉਂਦਾ ਹੈਗਾ, ਨਾ ਕੋਈ ਮੇਰੇ ਕੋਲ ਵੜਦਾ ਆ। ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਉੱਠ ਬੈਠ ਨਹੀਂ ਹੁੰਦਾ ਬਿਲਕੁਲ ਵੀ, ਸਾਰਾ ਦਿਨ ਪਈ ਰਹਿੰਦੀ ਆ।
ਮੋਹਣੀ ਭੈਣੇ, ਤੇਰੇ ਭੈਣ ਭਰਾ ਕਿੱਥੇ, ਆਸ਼ਰਮ ਚ ਆ ਕਿਸੇ ਚ?
ਹਾਂਜੀ, ਕਪੂਰਥਲੇ।
ਕੋਈ ਨਾ, ਆਪਾਂ ਪਤਾ ਕਰਾਂਗੇ, ਫਿਰ ਲੈ ਆਵਾਂਗੇ ਆਪਾਂ ਉਹਨਾਂ ਨੂੰ ਵੀ।
ਠੀਕ ਹੈ ਜੀ।
ਤੇਰਾ ਪਿੰਡ ਠੱਕਰਕੀ ਆ, ਹਨਾ? ਕਿੰਨੇ ਭੈਣ ਭਰਾ ਵਾ ਤੇਰੇ?
ਮੇਰੀ ਇੱਕ ਭੈਣ ਦੀ ਤਾਂ ਡੈਥ ਹੋ ਗਈ।
ਹਾਂ।
ਉਹ ਦੂਸਰੇ ਵਿਆਹ ਦੇ ਆ, ਦੋ ਭਰਾ ਇੱਕ ਭੈਣ ਆ। ਹਾਂਜੀ।
ਉਹ ਤੇਰੇ ਯਾਨੀ ਕਿ ਸਟੈਪ ਮਦਰ ਦੇ ਬੱਚੇ ਆ ਨਾ?
ਹਾਂਜੀ।
ਤੁਹਾਡੀ ਮੰਮੀ ਦਾ ਪਹਿਲਾਂ ਵਿਆਹ ਹੋਇਆ ਸੀ ਪਾਪਾ ਨਾਲ ਕਿ ਬਾਅਦ ਚ ਹੋਇਆ ਸੀਗਾ? ਕਿ ਉਹਨਾਂ ਦੀ ਮੰਮੀ ਦਾ ਬਾਅਦ ਚ ਹੋਇਆ ਸੀ?
ਸਾਡੀ ਮੰਮੀ ਦਾ ਪਹਿਲਾਂ ਹੋਇਆ ਸੀ।
ਪਹਿਲਾਂ ਹੋਇਆ ਸੀ। ਉਦੋਂ ਬਾਅਦ ਤੁਹਾਡੇ ਪਾਪਾ ਨੇ ਹੋਰ ਵਿਆਹ ਕਰਾ ਲਿਆ ਸੀ। ਉਹ ਤੋਂ ਵੀ ਜਿਹੜੇ ਬੱਚੇ ਪੈਦਾ ਹੋਏ ਤਾਂ ਉਹ ਵੀ ਡਿਸੇਬਲ ਸੀ, ਹੈਂ?
ਹਾਂਜੀ।
ਠੀਕ, ਉਹ ਆਸ਼ਰਮ ਚ ਨੇ ਹੁਣ ਕਿਸੇ ਚ?
ਉਹ ਆਸ਼ਰਮ 'ਚ ਹੈ। ਚੈਰੀਟੇਬਲ ਆਸ਼ਰਮ ਵਿੱਚ ਹੈ ਵੀਰੇ।
ਜੀ, ਚੈਰੀਟੇਬਲ ਆਸ਼ਰਮ ਆ ਕੋਈ, ਉਹਦੇ ਵਿੱਚ ਆ, ਹੈਂ?
ਹਾਂਜੀ।
ਚਲੋ ਕੋਈ ਨਾ, ਆਪਾਂ ਮੋਹਣੀ ਭੈਣੇ ਕਰਾਂਗੇ ਗੱਲ। ਅੱਛਾ, ਮੈਂ ਪਤਾ ਕਰੂੰਗਾ, ਤੁਹਾਡੇ ਪਿੰਡ ਦੇ ਸਰਪੰਚ ਨਾਲ ਵੀ ਗੱਲ ਕਰ ਲੂੰਗਾ, ਤੇ ਜਿਵੇਂ ਉਹ ਆਪਾਂ ਨੂੰ ਦੱਸਣਗੇ ਫਿਰ ਆਪਾਂ ਉਦਾਂ ਕਰ ਲਾਂਗੇ, ਠੀਕ ਹੈ ਨਾ?
ਠੀਕ ਆ ਵੀਰ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਿੰਡ ਠੱਕਰਕੀ ਹੈ ਜੀ ਤੇ ਜਲੰਧਰ ਜ਼ਿਲ੍ਹਾ ਹੈ ਨਾ? ਤੇ ਉੱਥੋਂ ਜਲੰਧਰ ਜ਼ਿਲ੍ਹਾ ਹੀ ਪੈਂਦਾ ਭੈਣੇ?
ਨਹੀਂ ਵੀਰੇ।
ਕਪੂਰਥਲਾ ਜ਼ਿਲ੍ਹਾ, ਸੌਰੀ। ਤੇ ਭੈਣ ਨੂੰ ਉੱਥੋਂ ਲੈ ਕੇ ਆਏ ਸੀ, ਮੋਹਨੀ ਭੈਣ ਨੂੰ। ਦੇਖੋ ਵੀਡੀਓ ਹਨਾ, ਕੀ ਹਾਲਾਤ ਸੀ ਭੈਣ ਦੇ ਉਸ ਦਿਨ। ਤੇ ਹੁਣ ਸਾਡੀ ਭੈਣ ਜੇਰੇ ਇਲਾਜ ਆ ਤੇ waheguru ਕਿਰਪਾ ਕਰਨ ਸੱਚੇ ਪਾਤਸ਼ਾਹ ਵੀ ਇਹ ਆਪਣੇ ਯੋਗੀ ਹੋ ਜਾਵੇ, ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਜਾਵੇ। ਉੱਥੇ ਤਾਂ ਕਿਵੇਂ ਰੁੜ ਰੁੜ ਕੇ, ਰੇਂਗ ਰੇਂਗ ਕੇ ਕਿੱਦਾਂ ਇਹ ਭੈਣ ਜੀਵਨ ਕੱਟ ਰਹੇ ਸੀ। ਤੇ ਇੱਕ ਭੈਣ ਗੱਲ ਕਰਦੀ ਰਹਿੰਦੀ ਹੈ ਵੀ ਇਹਦੇ ਜਿਹੜੇ ਭਰਾ ਵਾ, ਛੋਟੇ ਭੈਣ ਭਰਾ ਵਾ, ਮਤਲਬ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹਨਾਂ ਦੇ ਦੋ ਵਿਆਹ ਸੀ। ਪਹਿਲਾਂ ਵਿਆਹ ਹੋਇਆ, ਉਹਦੇ ਤੋਂ ਇਹ ਦੋ ਭੈਣਾਂ ਸੀਗੀਆਂ, ਇੱਕ ਪੂਰੀ ਹੋ ਗਈ, ਇੱਕ ਇਹੀ ਬਚੀ ਆ, ਮਾਂ ਵੀ ਪੂਰੀ ਹੋ ਗਈ ਇਹਨਾਂ ਦੀ। ਫਿਰ ਇਹਨਾਂ ਦੇ ਡੈਡੀ ਨੇ ਇੱਕ ਹੋਰ ਵਿਆਹ ਕਰਾਇਆ ਸੀਗਾ, ਉਹਦੇ ਤੋਂ ਵੀ ਬੱਚੇ ਸੀ ਉਹਨਾਂ ਨੂੰ, ਉਹ ਬੱਚੇ ਮੰਦਬੁੱਧੀ ਸੀਗੇ। ਤੇ ਉਹ ਬੱਚੇ ਵੀ ਪਿੰਡ ਵਾਲਿਆਂ ਨੇ ਫਿਰ, ਉਹ ਪਿੰਡ 'ਚ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ, ਉਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀਗਾ, ਉਹਨਾਂ ਨੂੰ ਆਸ਼ਰਮ ਭੇਜਤਾ ਸੀ। ਬੜੇ ਜ਼ਿਆਦਾ ਅਪਸੈਟ ਸੀ ਉਹ। ਉਹ ਕਿਸੇ ਆਸ਼ਰਮ 'ਚ ਆ ਉੱਥੇ ਕਿਤੇ ਜਲੰਧਰ ਜਾਂ ਕਪੂਰਥਲੇ ਕਿਤੇ, ਤੇ ਅਸੀਂ ਪਤਾ ਵੀ ਕਰਾਂਗੇ। ਭੈਣ ਕਹਿੰਦੇ ਆ ਵੀ ਤੁਸੀਂ ਉਹਨਾਂ ਨੂੰ ਵੀ ਇੱਥੇ ਲੈ ਆਇਓ। ਚਲੋ ਇੱਥੇ ਲਿਆਉਣਾ ਜਾਂ ਨਹੀਂ ਲਿਆਉਣਾ ਤਾਂ ਅਲੱਗ ਗੱਲ, ਅਸੀਂ ਪਤਾ ਜ਼ਰੂਰ ਕਰਾਂਗੇ ਵੀ ਉਹ ਕਿਵੇਂ ਨੇ ਹੁਣ, ਹਨਾ, ਕਿੱਥੇ ਨੇ। ਤੇ ਮੋਹਨੀ ਭੈਣ ਨੂੰ ਫਿਰ ਵੀ ਆਪਣਿਆਂ ਦੇ ਖੂਨ ਦੀ, ਆਪਣੇ ਪਿਆਰ ਦੀ, ਭੈਣਾਂ ਦੇ ਭਰਾਵਾਂ ਦੇ ਪਿਆਰ ਦੀ ਖਿੱਚ ਆ ਜਿਹੜੀ ਉਹ ਹੋ ਰਹੀ ਆ। ਤੇ ਭੈਣ ਅੱਗੇ ਨਾਲੋਂ ਠੀਕ ਵੀ ਹੋ ਰਹੀ ਆ, ਫਿਜ਼ੀਓਥੈਰੇਪੀ ਵੀ ਹੁੰਦੀ ਆ ਇਹਦੀ। ਹੁਣ ਆਹ ਗੁੱਟ ਵਗੈਰਾ ਜਿਹੜੇ ਹੌਲੀ ਹੌਲੀ ਸਿੱਧੇ ਹੋ ਜਾਣਗੇ। ਗਠੀਆ ਜਿਹਨੂੰ ਕਹਿ ਦਿੰਦੇ ਆ, ਕਿੱਦਾਂ ਹਨਾ, ਪੈਰ ਵੀ ਵਿੰਗੇ ਹੋ ਗਏ, ਹੱਥ ਵੀ, ਆਹ ਹੱਥ ਦੇਖੋ ਗੁੱਟ ਕਿਵੇਂ ਹਨਾ, ਇਦਾਂ ਜਮਾਂ ਹੀ ਮੁੜ ਗਏ। ਤੇ ਪੜ੍ਹੀ ਲਿਖੀ ਹੈ ਭੈਣ ਨੇ, ਗ੍ਰੈਜੂਏਸ਼ਨ ਕੀਤੀ ਹੋਈ ਹੈ ਨਾ, ਗ੍ਰੈਜੂਏਸ਼ਨ ਕੀਤੀ ਹੋਈ ਸੀ, ਵਧੀਆ ਕੋਈ ਜੌਬ ਮਿਲ ਸਕਦੀ ਸੀ, ਵਧੀਆ ਕੋਈ ਟੀਚਰ ਲੱਗ ਸਕਦੀ ਸੀ, ਇੰਟੈਲੀਜੈਂਟ ਸੀ ਬਹੁਤ। ਪਰ ਕੁਛ ਕਰਮਾਂ ਦਾ ਐਸਾ ਗੇੜਾ, ਭੈਣ ਸੀ ਜਿਹੜੀ ਇਹਨਾਂ ਦੀ ਉਹ ਵੀ ਚੱਲ ਵਸੀ, ਮਾਂ ਸੀ ਜਿਹੜੀ ਉਹ ਵੀ ਚੱਲ ਵਸੀ, ਬਾਪ ਸੀ ਜਿਹੜਾ ਉਹ ਵੀ ਚੱਲ ਵਸਿਆ। ਮਤਲਬ ਕੋਈ ਮਾਮਾ, ਚਾਚਾ, ਤਾਇਆ, ਭੂਆ, ਮਾਸੀਆਂ, ਇਹ ਤਾਂ ਤੁਹਾਨੂੰ ਪਤਾ ਹੀ ਆ, ਇਹ ਰਿਸ਼ਤੇ ਤਾਂ ਅੱਜ ਕੱਲ੍ਹ ਮੈਟਰ ਹੀ ਨਹੀਂ ਕਰਦੇ, ਗਿਣਤੀ 'ਚ ਵੀ ਨਹੀਂ ਆਉਂਦੇ ਇਹ ਰਿਸ਼ਤੇ ਤਾਂ। ਪਰ ਅਸੀਂ ਇਸ ਭੈਣ ਦੇ ਭਰਾ ਬਣ ਸਕੀਏ, waheguru ਜੀ ਹਿੰਮਤ ਬਖਸ਼ਣ ਸਾਨੂੰ ਵੀ, ਤੇ ਮੋਹਣੀ ਭੈਣ ਠੀਕ ਹੋ ਸਕੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਣੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।